Yahoo! Happy Stampede. Calgary ਦੇ ਕਲਚਰ ਨੂੰ ਰਿਪਰੈਜ਼ੈਂਟ ਕਰਦੀਆਂ ਨੇ, ਓਲਡ ਕਲਚਰ, ਜਿਹੜਾ ਪੇਂਡੂ ਕਲਚਰ, ਮੈਂ ਜਿਵੇਂ ਕਿਹਾ ਪੇਂਡੂ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰਦੀਆਂ ਨੇ। ਤਾਂ ਇਹ ਸਾਰਾ ਜਿਹੜਾ ਲਾਈਨਅਪ ਹੈ, ਉਹ ਪੈਨਕੇਕ ਦੇ ਲਈ ਇੱਥੇ ਲੱਗਾ ਹੋਇਆ ਹੈ। Flip it. Flip it. Yeah.
ਅੱਜ ਦੀ ਡੇਟ ਦੇ ਵਿੱਚ ਲੋਕੀ ਬਹੁਤ ਸਫਰ ਕਰ ਰਹੇ ਆ, ਕਾਸਟ ਆਫ ਲਿਵਿੰਗ ਕ੍ਰਾਈਸਿਸ ਚੱਲ ਰਿਹਾ, food bank usage has gone up, food ਦੀਆਂ ਜਿਹੜੀਆਂ ਪ੍ਰਾਈਸਿਸ ਆ ਉਹ ਵੀ ਉੱਪਰ ਨੂੰ ਜਾਈ ਜਾਂਦੀਆਂ। ਸੋ ਆਹ ਸਾਡੇ ਲਈ ਇੱਕ ਮੌਕਾ ਆ ਸਟੈਂਪੀਡ ਨੂੰ ਸੈਲੀਬ੍ਰੇਟ ਵੀ ਕਰਨਾ ਤੇ also giving back to our community, so it's a huge honour for us. ਅਸੀਂ ਦੇਖ ਰਹੇ ਹਾਂ ਮਹਿੰਗਾਈ ਬਹੁਤ ਹੋ ਗਈ ਆ, ਬਟ ਅਗੇਨ ਸਾਡੇ ਲਈ ਇੱਕ ਬਹੁਤ ਵੱਡਾ ਆਨਰ ਆ we're able to do this every year for our community.
Free kitchen ਦੇ ਲਈ ਮੈਂ ਪਿਛਲੇ 1 ਘੰਟੇ ਤੋਂ ਨੋਟ ਕਰ ਰਹੀ ਹਾਂ ਕਿ ਲੋਕ ਆਪਣੇ ਗਰੋਸਰੀ ਬੈਗ ਫੜ ਕੇ ਵੇਟ ਕਰ ਰਹੇ ਨੇ ਕਿ ਸਾਨੂੰ ਫ੍ਰੀ ਗਰੋਸਰੀ ਮਿਲ ਜਾਏ।
ਜੇ ਮੈਂ ਫੂਡ ਬੈਂਕ ਦੀ ਲਾਈਨ ਦੀ ਗੱਲ ਕਰਾਂ, I visit a lot of food banks. ਉੱਥੇ ਜਿਹੜੇ ਪਹਿਲਾਂ ਵੋਲੰਟੀਅਰ ਕਰਦੇ ਸੀ, ਉਹ ਹੁਣ ਫੂਡ ਬੈਂਕ ਯੂਜ਼ ਕਰਨ ਲੱਗ ਗਏ ਆ ਵੀ ਬਹੁਤ ਮਾੜਾ ਹਾਲ ਹੈ canada ਦੇ ਵਿੱਚ। ਜਦੋਂ ਕੰਜ਼ਰਵੇਟਿਵ ਸਰਕਾਰ ਹੁੰਦੀ ਸੀ, ਤੁਸੀਂ ਆਪ ਦੇਖੋ, ਜਦੋਂ ਗਰੋਸਰੀ ਸਟੋਰ ਜਾਂਦੇ ਸੀਗੇ, ਹਫਤੇ ਦੀ ਗਰੋਸਰੀ ਆ ਜਾਂਦੀ ਸੀਗੀ ਇਨ $100, maybe 150। ਹੁਣ ਆਪ ਦੇਖੋ, $200 ਦੀ ਗਰੋਸਰੀ ਕਿੰਨੀ ਆਉਂਦੀ ਆ ਹੁਣ, ਕਿੰਨਾ ਫਰਕ ਆ। ਐਂਡ ਜਿਹੜੀ ਮਹਿੰਗਾਈ ਆ, ਰੈਂਟ ਡਬਲ ਕਰਤੇ ਇਹਨਾਂ ਨੇ, mortgages are double right now. Just look at overall Canada ਕੀ ਬਣ ਗਿਆ ਹੁਣ, people can't survive here anymore.
Hate towards South Asian community has been increased in couple of months. ਕਾਰਨ ਕੀ ਲੱਗਦਾ ਹੈ?
ਕਿਸੇ ਨੂੰ ਡਰ ਨਹੀਂ ਹੁਣ canada ਦੇ ਵਿੱਚ। ਐਕਚੁਅਲੀ ਅੱਜ ਦੀ ਡੇਟ ਦੇ ਵਿੱਚ ਵਿਕਟਮਸ ਕੋਲ ਘੱਟ ਰਾਈਟਸ ਆ ਤੇ ਜਿਹੜੇ ਕ੍ਰਿਮੀਨਲ ਆ ਉਹਨਾਂ ਨੂੰ ਜ਼ਿਆਦਾ ਰਾਈਟਸ ਮਿਲ ਗਿਆ ਲਿਬਰਲਸ ਦੇ ਥੱਲੇ। ਜਦੋਂ ਸਕੂਲ ਨੂੰ ਭੇਜਦੇ ਆਪਣੇ ਬੱਚਿਆਂ ਨੂੰ, ਸਾਰੇ ਸਾਰੇ ਹੁਣ ਡਰਦੇ ਆ ਵੀ ਕੁਝ ਹੈਪਨ ਨਾ ਹੋ ਜਾਵੇ।
ਪੀਐਮ ਮੋਦੀ ਦੀ ਵਿਜ਼ਿਟ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਸੱਦਾ ਦਿੱਤਾ ਗਿਆ, G7 ਦੇ ਵਿੱਚ ਪਹੁੰਚੇ? Old relation with Alberta since childhood, and now you're running, and what will be the key issues will you prioritize for the province?
We have to fight for oil and gas, for low taxes, for free enterprise, and for fairness for the West to get respect in the country from Ottawa, and I'll be fighting for that respect in a united Canada.
They were saying what you haven't done in 20 years, we have done in 20 days in terms of growth.
<laughs> What have they done? They've doubled the housing costs, doubled the food bank lineups. They've given us the worst crime wave in a generation.
Sat Sri ਅਕਾਲ ਜੀ।
Thank you so much. So you're going to say now ਧੰਨਵਾਦ.
ਧੰਨਵਾਦ।
Yahoo, happy Stampede. Punjabi Post ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਤੇ Calgary ਦੇ ਵਿੱਚ ਸਟੈਂਪੀਡ ਦੀ ਸ਼ੁਰੂਆਤ ਹੋ ਗਈ ਹੈ। ਸਟੈਂਪੀਡ ਜਿਸ ਨੂੰ greatest outdoor show on the earth ਕਿਹਾ ਜਾਂਦਾ ਹੈ, ਯਾਨੀ ਕਿ ਤੁਸੀਂ ਹਿਸਾਬ ਲਗਾ ਲਓ ਕਿ ਦੁਨੀਆ ਦੇ ਜਿਹੜੇ ਵੱਡੇ ਮੇਲੇ ਹੁੰਦੇ ਨੇ, ਉਹਨਾਂ ਮੇਲਿਆਂ ਦੇ ਵਿੱਚੋਂ ਇੱਕ ਸਭ ਤੋਂ ਵੱਡਾ ਮੇਲਾ ਜਿਹੜਾ ਇਸ ਨੂੰ ਕਿਹਾ ਜਾਂਦਾ ਹੈ। Calgary ਦੇ ਵਿੱਚ ਸਟੈਂਪੀਡ ਹਰ ਸਾਲ ਹੁੰਦਾ ਹੈ, 10 ਦਿਨ ਤੱਕ ਇਹ ਚੱਲਦਾ ਹੈ। ਸ਼ੁਰੂਆਤ ਇਸ ਦੀ ਹੋ ਗਈ ਹੈ। ਸਟੈਂਪੀਡ ਦੀ ਜਿਹੜੀ ਖਾਸ ਗੱਲ ਇਹ ਹੈ ਕਿ ਇੱਥੇ ਸਟੈਂਪੀਡ ਬ੍ਰੇਕਫਾਸਟ ਇਹਨਾਂ 10 ਦਿਨਾਂ ਦੇ ਦੌਰਾਨ ਤੁਹਾਨੂੰ ਦੇਖਣ ਨੂੰ ਮਿਲਣਗੇ। ਜਿਹੜੇ ਲੀਡਰ ਹੁੰਦੇ ਨੇ, ਕਮਿਊਨਿਟੀ ਦੇ ਹੋਣ ਜਾਂ ਸਿਆਸਤਦਾਨ ਹੋਣ, ਉਹਨਾਂ ਦੇ ਵੱਲੋਂ ਇਹਨਾਂ ਸਟੈਂਪੀਡ ਬ੍ਰੇਕਫਾਸਟ ਦਾ ਜਿਹੜਾ ਆਯੋਜਨ ਕੀਤਾ ਜਾਂਦਾ ਹੈ, ਜਿਹਦੇ ਵਿੱਚ Pancake Flip ਕੀਤੇ ਜਾਂਦੇ ਨੇ ਤੇ ਪੈਨਕੇਕ ਹੀ ਸਰਵ ਕੀਤੇ ਜਾਂਦੇ ਨੇ। ਹਾਲਾਂਕਿ ਉਸ ਤੋਂ ਬਾਅਦ ਆਪੋ ਆਪਣੇ ਤਰੀਕੇ ਦੇ ਨਾਲ ਸਟੈਂਪੀਡ ਬ੍ਰੇਕਫਾਸਟ ਦੇ ਵਿੱਚ ਮੋਡੀਫਿਕੇਸ਼ਨ ਵੀ ਹੋ ਜਾਂਦੀਆਂ ਨੇ, ਪਰ ਜਿਹੜੀ ਕਹਿੰਦੇ ਨਾ ਕਿ ਪ੍ਰਥਾ ਚੱਲਦੀ ਆ ਰਹੀ ਹੈ, ਇੱਕ ਪੇਂਡੂ ਮੇਲਾ ਵੀ ਇਸ ਨੂੰ ਕਿਹਾ ਜਾਂਦਾ ਹੈ ਤੇ ਜਿਹੜਾ ਇੱਥੋਂ ਦਾ ਕਲਚਰ ਹੈ ਉਹਦੇ ਵਿੱਚ ਸਟੈਂਪੀਡ ਬ੍ਰੇਕਫਾਸਟ ਦੇ ਤਹਿਤ ਇੱਥੇ ਪੈਨਕੇਕ ਦਿੱਤੇ ਜਾਂਦੇ ਨੇ। ਅਸੀਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਅੱਜ ਇੱਥੇ ਮਾਲਬਰੋ ਮਾਲ ਦੇ ਵਿੱਚ ਅਸੀਂ ਖੜੇ ਹਾਂ। Conservative MP Jasraj Singh hallan ਦੇ ਵੱਲੋਂ ਵੈਸੇ ਤਾਂ ਅੱਜ ਇਹ ਸਟੈਂਪੀਡ ਬ੍ਰੇਕਫਾਸਟ ਦਾ ਆਯੋਜਨ ਕੀਤਾ ਗਿਆ ਹੈ। Pierre Poilievre ਵੀ ਜਿਹੜੇ ਕੰਜ਼ਰਵੇਟਿਵ ਲੀਡਰ ਨੇ, ਉਹ ਇੱਥੇ ਪਹੁੰਚੇ ਤੇ ਲਾਈਨ ਅਪ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੰਨਾ ਹਿਊਜ ਲਾਈਨ ਅਪ ਹੈ ਤੇ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ, ਹਰ ਕਿਸੇ ਦੇ ਸਿਰ ਤੇ ਤੁਹਾਨੂੰ ਟੋਪੀਆਂ ਨਜ਼ਰ ਆਉਣਗੀਆਂ। ਇਹ ਕਾਊਬॉय ਜਿਹੜੀ ਲੁੱਕ ਹੈ ਉਹ ਸਟੈਂਪੀਡ ਦੇ ਉੱਪਰ ਰੱਖੀ ਜਾਂਦੀ ਹੈ ਤੇ ਹਰ ਕਿਸੇ ਦੇ ਕੱਪੜੇ ਤੁਸੀਂ ਦੇਖੋਗੇ, ਉਹਨਾਂ ਦੀਆਂ ਬੈਲਟਾਂ, ਉਹਨਾਂ ਦੀਆਂ ਇਹ ਹੈਟ, ਉਹਨਾਂ ਦੀਆਂ ਇੱਥੋਂ ਤੱਕ ਕਿ ਜਿਹੜੇ ਸ਼ਰਟਸ ਨੇ ਉਹ ਵੀ ਤੁਹਾਨੂੰ ਡਿਫਰੈਂਟ ਪ੍ਰਿੰਟ ਦੀਆਂ ਨਜ਼ਰ ਆਉਣਗੀਆਂ, ਕਿਉਂਕਿ ਇਹ Calgary ਦੇ ਕਲਚਰ ਨੂੰ ਰਿਪਰੈਜ਼ੈਂਟ ਕਰਦੀਆਂ ਨੇ, ਓਲਡ ਕਲਚਰ ਜਿਹੜਾ ਪੇਂਡੂ ਕਲਚਰ, ਮੈਂ ਜਿਵੇਂ ਕਿਹਾ ਪੇਂਡੂ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰਦੀਆਂ ਨੇ। ਤਾਂ ਇਹ ਸਾਰਾ ਜਿਹੜਾ ਲਾਈਨਅਪ ਹੈ ਉਹ ਪੈਨਕੇਕ ਦੇ ਲਈ ਇੱਥੇ ਲੱਗਾ ਹੋਇਆ ਹੈ। ਤੁਸੀਂ ਦੇਖੋ ਕਿ ਕਿੰਨੀ ਜ਼ਿਆਦਾ ਲਾਈਨ ਲੱਗੀ ਹੋਈ ਹੈ। ਦੂਜੇ ਪਾਸੇ ਲੋਕਾਂ ਦਾ ਮਨੋਰੰਜਨ ਕਰਨ ਦੇ ਲਈ ਮਿਊਜ਼ਿਕ ਸਟੇਜ ਵੀ ਮਿਊਜ਼ੀਕਲ ਦੀ ਲੱਗੀ ਹੋਈ ਹੈ ਤੇ ਇਧਰ ਕਿਡ ਜ਼ੋਨ, ਬੱਚਿਆਂ ਦੇ ਲਈ ਪਲੇ ਏਰੀਆ, ਤੇ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਗੇ ਚੱਲ ਕੇ ਅਸੀਂ ਗੱਲਬਾਤ ਵੀ ਕਰਾਂਗੇ ਕੁਝ ਸਿਆਸਤਦਾਨਾਂ ਦੇ ਨਾਲ।
Okay, flip it.
Flip it.
Yeah.
Oh, I won't do that.
No, go to your left.
Higher, higher. <laughs> Flip it. <laughs> No? <laughs> Try a single one.
I'm no longer the center of attention.
<laughs>
I don't even like
Flip it. <laughs>
Now I'm under pressure.
I can see clearly. <laughs> No worries. Okay, good one.
ਤਾਂ ਇਹ ਤੁਸੀਂ ਦੇਖੋ, ਇੱਥੇ ਪੈਨਕੇਕ ਦਾ ਬੈਟਰ ਤਿਆਰ ਕਰਕੇ ਪੈਨਕੇਕ ਬਣਾਏ ਜਾਂਦੇ ਨੇ and now he is gonna flip it.
Not quite yet.
Not quite yet. Okay, you can see this.
You need to see the bubbles in the middle.
Okay. And so what does it mean? Is it good?
When you see the bubbles in the middle, it's good. Like here, almost good.
It's good. All right. So ਕਹਿੰਦੇ ਬਬਲਸ ਜਦੋਂ ਆ ਗਏ ਤਾਂ ਮਤਲਬ ਕਿ ਵਧੀਆ ਪੈਨਕੇਕ ਬਣ ਰਹੇ ਨੇ।
This one has more bubbles.
Okay, so the one has more bubble, the quickly we're gonna flip it. Okay.
Perfect.
Yeah. Not right now. Stampede breakfast ਕਰਵਾਇਆ ਜਾ ਰਿਹਾ ਹੈ Conservative MP Jasraj Singh hallan ਦੇ ਵੱਲੋਂ, ਤੇ ਮੈਨੂੰ ਲੱਗਦਾ ਹੈ ਕਿ ਜਿੰਨਾ ਤੁਹਾਨੂੰ ਤਸਵੀਰਾਂ ਦੇ ਵਿੱਚ ਅਸੀਂ ਦਿਖਾਇਆ ਹੈ, ਇਹ ਇੰਨਾ ਹਿਊਜ ਸਟੈਂਪੀਡ ਬ੍ਰੇਕਫਾਸਟ Calgary ਦੇ ਬ੍ਰੇਕਫਾਸਟ ਦੇ ਵਿੱਚੋਂ ਇੱਕ ਵੱਡਾ ਸਾਬਿਤ ਹੋ ਗਿਆ ਹੈ। Yahoo!
<laughs> Yahoo ਸਾਰਿਆਂ ਨੂੰ, thank you ਤੁਹਾਡਾ for covering this, and ਇਹ ਜਿਹੜਾ ਸਾਡਾ ਇਵੈਂਟ ਹੁੰਦਾ ਹਰੇਕ ਸਾਲ ਦਾ, it's a big honor for us because ਜਿਨ੍ਹਾਂ ਨੇ ਮੈਨੂੰ ਆਟਵਾ ਭੇਜਿਆ, ਇੱਕ ਸਾਡੇ ਲਈ ਇੱਕ ਮੌਕਾ ਆ ਸੇਵਾ ਕਰਨ ਦਾ।
ਜੀ।
ਵੈਸੇ I'm very proud of my team ਜਿਹੜਾ ਅਸੀਂ ਹਮੇਸ਼ਾ ਸੇਵਾ ਕਰਨ 'ਚ ਹਾਜ਼ਰ ਹਾਂ through our office, but this is one way of giving back. ਸਾਨੂੰ ਪਤਾ ਅੱਜ ਦੀ ਡੇਟ ਦੇ ਵਿੱਚ ਲੋਕੀ ਬਹੁਤ ਸਫਰ ਕਰ ਰਹੇ ਆ, ਕਾਸਟ ਆਫ ਲਿਵਿੰਗ ਕ੍ਰਾਈਸਿਸ ਚੱਲ ਰਿਹਾ, food bank usage has gone up, food ਦੀਆਂ ਜਿਹੜੀਆਂ ਪ੍ਰਾਈਸਿਸ ਹੈ ਉਹ ਵੀ ਉੱਪਰ ਨੂੰ ਜਾਈ ਜਾਂਦੀਆਂ। ਸੋ ਆਹ ਸਾਡੇ ਲਈ ਇੱਕ ਮੌਕਾ ਆ ਸਟੈਂਪੀਡ ਨੂੰ ਸੈਲੀਬ੍ਰੇਟ ਵੀ ਕਰਨਾ ਤੇ also giving back to our community. So it's a huge honor for us. As you can see, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕੀ ਹਰੇਕ ਸਾਲ ਆਉਂਦੇ ਆ and it keeps getting bigger. I don't know if that's a good thing or bad thing because of ਜਿੰਨੀ ਹੁਣ ਅਸੀਂ ਦੇਖ ਰਹੇ ਹਾਂ ਮਹਿੰਗਾਈ ਬਹੁਤ ਹੋ ਗਈ ਆ, but again ਸਾਡੇ ਲਈ ਇੱਕ ਬਹੁਤ ਵੱਡਾ honor ਆ we're able to do this every year for our community.
ਬਿਲਕੁਲ, ਮੈਂ ਉਹੀ ਤੁਹਾਡੀ ਗੱਲ ਤੇ ਆਉਣ ਲੱਗੀ ਸੀ ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਜਿੰਨਾ ਟਰਨਓਵਰ ਇਹ ਨਿਕਲ ਕੇ ਆ ਰਿਹਾ ਹੈ, ਇਹ ਚੰਗੀ ਗੱਲ ਹੈ, ਮਾੜੀ ਗੱਲ ਹੈ, ਕਿਉਂਕਿ ਪਿੱਛੇ ਅਸੀਂ ਦੇਖ ਸਕਦੇ ਹਾਂ ਫ੍ਰੀ ਕਿਚਨ ਦੇ ਲਈ ਮੈਂ ਪਿਛਲੇ 1 ਘੰਟੇ ਤੋਂ ਨੋਟ ਕਰ ਰਹੀ ਹਾਂ ਕਿ ਲੋਕ ਆਪਣੇ ਗਰੋਸਰੀ ਬੈਗ ਫੜ ਕੇ ਵੇਟ ਕਰ ਰਹੇ ਨੇ ਕਿ ਸਾਨੂੰ ਫ੍ਰੀ ਗਰੋਸਰੀ ਮਿਲ ਜਾਏ।
ਦੇਖੋ, ਸਾਡਾ ਇਵੈਂਟ 9 ਵਜੇ ਸ਼ੁਰੂ ਹੁੰਦਾ, 7:30 ਵਜੇ ਲਾਈਨ ਸ਼ੁਰੂ ਹੋ ਜਾਂਦੀ ਆ। ਅਸੀਂ 12 ਵਜੇ ਤੱਕ ਰੱਖਦੇ ਆ, ਪਰ ਹਮੇਸ਼ਾ 1 ਵਜੇ, 1:30 ਵਜੇ ਤੱਕ ਲਾਈਨ ਰਹਿੰਦੀ ਆ। So it goes to show ਵੀ ਕਿੰਨੀ ਲੋੜ ਆ canada ਦੇ ਵਿੱਚ। ਜੇ ਮੈਂ ਫੂਡ ਬੈਂਕ ਦੀ ਲਾਈਨ ਦੀ ਗੱਲ ਕਰਾਂ, I visit a lot of food banks. ਉੱਥੇ ਜਿਹੜੇ ਪਹਿਲਾਂ ਵੋਲੰਟੀਅਰ ਕਰਦੇ ਸੀ, ਉਹ ਹੁਣ ਫੂਡ ਬੈਂਕ ਯੂਜ਼ ਕਰਨ ਲੱਗ ਗਏ ਆ ਵੀ ਬਹੁਤ ਮਾੜਾ ਹਾਲ ਹੈ canada ਦੇ ਵਿੱਚ। ਬਟ ਇਹੀ ਚੀਜ਼ ਆ, if I look at our values, Sikh values, Canadian values, ਇਹੀ ਸਾਡੀ ਵੈਲਿਊਜ਼ ਹੈਗੀਆਂ ਵੀ ਗੈਟ ਟੂਗੇਦਰ, ਆਪਣੀ ਕਮਾਈ ਦੇ ਵਿੱਚੋਂ do what's good for ਜਿਹੜੇ ਲੋੜਵੰਦ ਆ। That is our duty as human beings, as Canadians.
ਮੇਰੀ ਕੱਲ ਇੱਕ ਲਿਬਰਲ ਐਮਪੀ ਦੇ ਨਾਲ ਗੱਲਬਾਤ ਹੋ ਰਹੀ ਸੀ ਇੱਕ ਇੰਟਰਵਿਊ ਦੇ ਦੌਰਾਨ, ਉਹ ਕਹਿੰਦੇ ਕਿ ਕੰਜ਼ਰਵੇਟਿਵਸ ਨੂੰ ਜਦੋਂ ਜਦੋਂ ਮੌਕਾ ਮਿਲਿਆ, they have done nothing, they have done nothing in 20 years and we have done in 20 days.
So let me be clear on ਜਿਹੜਾ ਰੈਕੋਰਡ ਆ। ਜਦੋਂ ਕੰਜ਼ਰਵੇਟਿਵ ਸਰਕਾਰ ਹੁੰਦੀ ਸੀਗੀ, Crime was down a lot. Crime ਕਿੰਨਾ ਜ਼ਿਆਦਾ ਵੱਧ ਗਿਆ ਆ। ਜਦੋਂ ਕੰਜ਼ਰਵੇਟਿਵ ਸਰਕਾਰ ਹੁੰਦੀ ਸੀ, ਤੁਸੀਂ ਆਪ ਦੇਖੋ, ਜਦੋਂ ਗਰੋਸਰੀ ਸਟੋਰ ਜਾਂਦੇ ਸੀਗੇ, ਹਫਤੇ ਦੀ ਗਰੋਸਰੀ ਆ ਜਾਂਦੀ ਸੀਗੀ in $100, maybe 150। ਹੁਣ ਆਪ ਦੇਖੋ, $200 ਦੀ ਗਰੋਸਰੀ ਕਿੰਨੀ ਆਉਂਦੀ ਆ ਹੁਣ, ਕਿੰਨਾ ਫਰਕ ਆ। ਐਂਡ ਜਿਹੜੀ ਮਹਿੰਗਾਈ ਆ, ਰੈਂਟ ਡਬਲ ਕਰਤੇ ਇਹਨਾਂ ਨੇ, mortgages are double right now. So ਤੁਸੀਂ ਆਪ ਦੇਖ ਸਕਦੇ ਹੋ, ਜਿਹੜੀ ਲਿਬਰਲ ਸਰਕਾਰ ਹੈ, ਪਿਛਲੇ 10 ਸਾਲ ਤੋਂ ਕਿੰਨੀ ਮਹਿੰਗਾਈ ਤੇ ਕ੍ਰਾਈਮ ਇਹਨਾਂ ਨੇ ਵਧਾਇਆ ਆ, ਇਕਨੋਮੀ ਨੂੰ ਕਿੰਨਾ ਖਰਾਬ ਕੀਤਾ, ਕੰਪੇਅਰ ਟੂ ਜਿਹੜਾ ਸਟੀਵਨ ਹਾਰਪਰ ਜਾਂ ਕੰਜ਼ਰਵੇਟਿਵ ਦਾ ਰੈਕੋਰਡ ਸੀਗਾ, ਬਹੁਤ ਜ਼ਿਆਦਾ ਫਰਕ ਆ। And you look at just look at overall Canada ਕੀ ਬਣ ਗਿਆ ਹੁਣ। People can't survive here anymore. Liberals, of course, distract ਕਰਦੇ ਆ about their own record, but the record is very clear on how much better Conservative ਸਰਕਾਰ is.
ਮੈਂ ਇੱਕ ਰਿਪੋਰਟ ਪੜ੍ਹ ਰਹੀ ਸੀ ਕਿ hate towards South Asian community has been increased in couple of months. ਕਾਰਨ ਕੀ ਲੱਗਦਾ ਹੈ?
Look, under Liberal ਸਰਕਾਰ, hate crimes, violent crimes, extortions, auto thefts, ਜਿਹੜਾ ਵੀ ਕ੍ਰਾਈਮ ਤੁਸੀਂ ਦੇਖੋ ਵੱਧ ਗਿਆ ਆ। ਪਰ ਕਿਉਂ ਵਧਿਆ? ਇਹਨਾਂ ਨੇ ਇੰਨਾ ਜ਼ਿਆਦਾ ਸੌਫਟ ਔਨ ਕ੍ਰਾਈਮ ਦੀਆਂ ਪਾਲਿਸੀਜ਼ ਲੈ ਕੇ ਆਏ ਆ, ਬਿੱਲ C5 ਤੇ C75, ਜਿਹਦੇ ਵਿੱਚ ਜਿਹੜੇ ਰਿਪੀਟ ਅਫੈਂਡਰ ਆ ਉਹਨਾਂ ਨੂੰ ਮਿਨੀਮਮ ਸੈਂਟੈਂਸਿੰਗ ਨਹੀਂ ਮਿਲਦੀ, ਨਾਲੇ ਜਿਹੜੇ ਰਿਪੀਟ ਅਫੈਂਡਰ ਆ, they get out of jail really fast because bail system ਇਹਨਾਂ ਨੇ ਖਰਾਬ ਕਰਤਾ। ਇਹ ਕਾਰਨਾਂ ਕਰਕੇ criminals aren't afraid anymore. ਕਿਸੇ ਨੂੰ ਡਰ ਨਹੀਂ ਹੁਣ canada ਦੇ ਵਿੱਚ। ਐਕਚੁਅਲੀ ਅੱਜ ਦੀ ਡੇਟ ਦੇ ਵਿੱਚ ਵਿਕਟਮਸ ਕੋਲ ਘੱਟ ਰਾਈਟਸ ਆ ਤੇ ਜਿਹੜੇ ਕ੍ਰਿਮੀਨਲ ਆ ਉਹਨਾਂ ਨੂੰ ਜ਼ਿਆਦਾ ਰਾਈਟਸ ਮਿਲ ਗਿਆ ਲਿਬਰਲਸ ਦੇ ਥੱਲੇ। ਸਾਨੂੰ ਸਟ੍ਰਿਕਟ ਹੋਣਾ ਚਾਹੀਦਾ in a country. This is Canada. ਅਸੀਂ ਤਾਂ ਹੀ ਇੱਥੇ ਆਏ ਆ that we want good, good laws, good policies, that ਜਿਹੜੇ ਜਿਹੜੇ ਅਫੈਂਡ ਕਰਦੇ ਆ, ਜਿਹੜੇ ਕ੍ਰਿਮੀਨਲ ਆ, ਉਹਨਾਂ ਨੂੰ ਜੇਲ੍ਹ 'ਚ ਰਹਿਣਾ ਚਾਹੀਦਾ, ਨਾ ਕਿ ਉਹਨਾਂ ਨੂੰ ਸੌਖੀ ਬੇਲ ਮਿਲਣੀ ਚਾਹੀਦੀ ਆ। That is a difference between a conservative government and ਜਿਹੜੀ ਲਿਬਰਲ ਸਰਕਾਰ ਨੂੰ ਅਸੀਂ ਦੇਖਦੇ ਆ। Criminals are not scared. ਜਿਹੜੇ ਆਮ ਕੈਨੇਡੀਅਨ ਆ, ਭਾਵੇਂ ਘਰੇ ਬੈਠੇ ਆ, ਗੱਡੀਆਂ 'ਚ ਬੈਠੇ ਆ, ਜਦੋਂ ਸਕੂਲ ਨੂੰ ਭੇਜਦੇ ਆਪਣੇ ਬੱਚਿਆਂ ਨੂੰ, ਸਾਰੇ ਸਾਰੇ ਹੁਣ ਡਰਦੇ ਆ ਵੀ ਕੁਝ ਹੈਪਨ ਨਾ ਹੋ ਜਾਵੇ, because criminals ਅੱਜ ਦੀ ਡੇਟ ਦੇ ਵਿੱਚ ਬਿਲਕੁਲ ਨਹੀਂ ਉਹ ਕੇਅਰ ਕਰਦੇ। We need to bring stricter policies. ਸਾਡੀ ਪਾਰਟੀ, ਅੰਡਰ ਦਿਸ ਲਿਬਰਲ ਗਵਰਨਮੈਂਟ, ਅਸੀਂ ਕਈ ਬਿਲਸ ਲੈ ਕੇ ਆਏ ਆ to strengthen that, but once again ਜਿਹੜੇ ਲਿਬਰਲ ਤੇ ਐਨਡੀਪੀ ਆ, ਉਹਨਾਂ ਨੇ ਵੋਟਾਂ ਉਲਟ ਪਾ ਕੇ ਉਹ ਬਿੱਲ ਨੂੰ ਪਾਸ ਨਹੀਂ ਹੋਣ ਦਿੱਤੇ। We want stricter laws. We will bring in stricter laws under a conservative government.
ਇਹ ਤੁਹਾਡਾ ਇਵੈਂਟ ਹੈ, ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗੀ, ਆਪਾਂ ਖੁੱਲ ਕੇ ਫਿਰ ਗੱਲ ਕਰਾਂਗੇ, ਪਰ ਇੱਕ ਲਾਸਟ, ਪੀਐਮ ਮੋਦੀ ਦੀ ਵਿਜ਼ਿਟ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਦੋਂ ਸੱਦਾ ਦਿੱਤਾ ਗਿਆ, G7 ਦੇ ਵਿੱਚ ਪਹੁੰਚੇ?
He can visit all he wants, but the problem is ਉਹਨਾਂ ਨੇ ਕਦੀ ਅਲਬਰਟਾ ਨੂੰ ਰਿਸਪੈਕਟ ਨਹੀਂ ਦਿੱਤੀ, ਨਾ ਸਾਡੇ ਰਿਸੋਰਸਸ ਨੂੰ ਰਿਸਪੈਕਟ ਦਿੱਤੇ ਆ। ਅਲਬਰਟਾ ਪੂਰਾ ਇੰਜਨ ਆ canada ਦਾ। ਸਾਡੇ ਰਿਸੋਰਸਸ ਆਇਲ ਐਂਡ ਗੈਸ ਵਾਲੇ, they are the engine. In fact, oil and gas ਦੇ ਰੈਵਨਿਊਜ਼ ਜਿਹੜੇ ਆ, ਉਹਨਾਂ ਨੇ ਇਸ ਸਰਕਾਰ ਦੀ ਬੁੱਕਸ ਨੂੰ ਸੇਵ ਕੀਤਾ ਪਿਛਲੇ ਸਾਲ, ਐਂਡ ਦੇ ਕੀਪ ਅਟੈਕਿੰਗ ਜਿਹੜਾ ਬਿੱਲ C69 ਹੈ, ਜਿਹਦੇ ਨਾਲ ਕੋਈ ਇਨਫਰਾਸਟ੍ਰਕਚਰ ਨਹੀਂ ਬਣ ਸਕਦਾ canada ਦੇ ਵਿੱਚ, ਬਿੱਲ C48, ਜਿਹਦੇ ਨਾਲ ਅਸੀਂ ਜਿਹੜਾ ਸਾਡਾ ਆਇਲ ਐਂਡ ਗੈਸ ਆ, ਵੈਸਟ ਕੋਸਟ ਤੋਂ ਕਿਤੇ ਜਾ ਨਹੀਂ ਸਕਦਾ।
ਇਹਨਾਂ ਨੇ ਇੰਡਸਟਰੀਅਲ ਕਾਰਬਨ ਟੈਕਸ ਲਾਇਆ ਆ, ਇਹਨਾਂ ਨੇ ਆਇਲ ਐਂਡ ਗੈਸ ਕੈਪ ਲਾਇਆ ਆ। ਜਿੰਨਾ ਚਿਰ ਇਹ ਚੀਜ਼ਾਂ ਨੂੰ ਖਤਮ ਨਹੀਂ ਕਰਦੇ, ਓਨਾ ਚਿਰ ਕੋਈ ਰਿਸਪੈਕਟ ਨਹੀਂ ਅਲਬਰਟਾ ਨੂੰ ਫਰਮ this Liberal government. ਚਾਹੇ ਟਰੂਡੋ ਸਾਹਿਬ ਸੀਗੇ, ਚਾਹੇ Mark Carney ਆ, they keep kicking Alberta down. ਸਾਨੂੰ ਕੀ ਚਾਹੀਦਾ? ਸਾਡਾ ਐਨਰਜੀ ਰਿਸੋਰਸ ਸੈਕਟਰ ਆ, ਇਹਨਾਂ ਨੂੰ ਬੂਸਟ ਕਰਨਾ ਚਾਹੀਦਾ। ਜਿੰਨਾ ਚਿਰ ਉਹ ਬਿਲਸ ਨਹੀਂ ਖਤਮ ਕਰਦੇ, ਬੈਡ ਲਿਬਰਲ ਬਿਲਸ, ਓਨਾ ਚਿਰ ਅਸੀਂ ਐਕਸਪੈਂਡ ਨਹੀਂ ਕਰ ਸਕਦੇ। ਜਿਹੜੇ ਟੈਰਿਫਸ ਵੀ ਲੱਗਦੇ ਆ, ਤਾਂ ਹੀ ਖਤਮ ਹੋਣਗੇ ਜੇ ਅਸੀਂ ਇੱਕ independent, self reliant energy super power ਬਣ ਸਕੀਏ। But we need a Conservative government to do that, which will respect, under Pierre Poilievre, that will respect our resource sector and Alberta.
Jasraj Singh hallan ਜਿਹੜੇ ਕਹਿੰਦੇ ਕਿ ਅਲਬਰਟਾ, ਇਹ ਸਾਰੇ ਜਾਣਦੇ ਨੇ ਕਿ ਅਲਬਰਟਾ ਅਮੀਰ ਸੂਬਿਆਂ ਦੇ ਵਿੱਚੋਂ ਇੱਕ ਹੈ, ਪਰ ਕਹਿੰਦੇ ਅਲਬਰਟਾ ਨੂੰ ਬਣਦੀ ਹੋਈ ਜਿਹੜੀ ਰਿਸਪੈਕਟ ਹੈ, ਮਾਣ ਸਤਿਕਾਰ ਹੈ, ਉਹ ਨਹੀਂ ਦਿੱਤਾ ਜਾਂਦਾ। ਫਿਲਹਾਲ ਅੱਜ ਇਹਨਾਂ ਦੇ ਵੱਲੋਂ ਸਟੈਂਪੀਡ ਬ੍ਰੇਕਫਾਸਟ ਕਰਵਾਇਆ ਗਿਆ ਹੈ ਤੇ ਇੱਕ ਵੱਡਾ ਇਕੱਠ ਜਿਹੜਾ ਲੋਕਾਂ ਦਾ ਇਹ ਵੀ ਦੱਸ ਰਿਹਾ ਹੈ ਕਿ canada ਦੇ ਵਿੱਚ ਅਨਸਰਟਨਿਟੀ ਤਾਂ ਵੱਧ ਰਹੀ ਹੈ। ਸਟੈਂਪੀਡ ਚੱਲ ਰਹੀ ਹੈ ਅਲਬਰਟਾ ਦੇ ਵਿੱਚ, Calgary ਦੇ ਵਿੱਚ 10 ਦਿਨ ਦਾ ਜਿਹੜਾ ਸਮਾਗਮ ਹੈ ਤੇ Conservative leader Pierre Poilievre is with us. Pierre, welcome to Calgary.
Thank you. It's great to be back in my hometown. Happy Stampede, and let's have the GreatestOutdoorShowOnEarth.
Yeah, you have an old relation with Alberta since childhood, and now you're running. And what will be the key issues will you prioritize for the province?
We have to fight for oil and gas, for low taxes, for free enterprise, and for fairness for the West. Gone are the days when Ottawa can tell Alberta to pay up and shut up. It's time for Alberta to get respect in the country from Ottawa, and I'll be fighting for that respect in a united Canada.
If you are comfortable to answer that, I was interviewing one of Liberal. They were saying what you haven't done in 20 years, we have done in 20 days in terms of growth.
<laughs> What have they done? They've doubled the housing costs, doubled the food bank lineups. They've given us the worst crime wave in a generation. That's the Liberal record. Look around you. Everything is falling apart after a decade of Liberals, and it's getting worse under Mark Carney, who's racking up the biggest deficits outside of COVID in the history of the country. Things are getting worse and not better, and that's why we're going to need a change. We have to cut back on the wasteful government, get pipelines built, unleash free enterprise, cut taxes, lock up criminals, and I'm the only one fighting for those things.
Alberta is conservative province. What can we expect from you?
Expect me to fight for great Alberta values. Like I said, hard work, free enterprise, small government, and fairness for the West.
I know you have so many events to attend. Thank you so much for taking your time out.
Thank you. It's great to be with you. Thank you.
Stampede ਚੱਲ ਰਿਹਾ ਹੈ ਤੇ ਜੀ ਸਟੈਂਪੀਡ ਤੇ ਅੱਜ ਜਿਹੜਾ ਪੈਨਕੇਕ ਦਾ ਬ੍ਰੇਕਫਾਸਟ ਹੈ, ਉਹ ਦੀ ਜਿਹੜੀ ਡਿਊਟੀ ਨਿਭਾਈ ਹੈ, ਉਹ ਸਕਾਈਵਿਊ ਤੋਂ ਕੰਜ਼ਰਵੇਟਿਵ ਐਮਪੀ ਅਮਨਪ੍ਰੀਤ ਸਿੰਘ ਗਿੱਲ। ਅਮਨਪ੍ਰੀਤ ਜੀ, Yahoo!
Yahoo!
ਕੀ ਹਾਲ ਹੈ? Thank you, thanks for coming ਜੀ।
ਜੀ, ਤੇ ਬਹੁਤ ਵਧੀਆ ਇਹ ਟਰਨ ਆਊਟ ਨਿਕਲਿਆ ਹੈ। ਕੀ ਕਹਿਣਾ ਚਾਹੋਗੇ Calgary ਵਾਸੀਆਂ ਨੂੰ?
ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਲੈਕਟ ਕਰਕੇ ਮੈਂਬਰ ਆਫ the parliament ਬਣਾ ਕੇ ਇੱਥੋਂ Calgary ਸਕਾਈਵਿਊ ਤੋਂ ਭੇਜਿਆ ਤੇ ਇੱਥੇ ਆਉਣ ਦੇ ਲਈ, ਜੋ ਸਾਡਾ ਬ੍ਰੈਕਫਾਸਟ ਆ ਸਟੈਂਪੀਡ ਇੱਥੇ ਆਉਣ ਦੇ ਲਈ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉਹਨਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਮੇਰੇ ਪਹਿਲੇ ਇਸ ਇਵੈਂਟ ਦੇ ਉੱਤੇ ਜੀ।
ਜੀ, ਹਰ ਸਾਲ ਤੁਸੀਂ ਵੈਸੇ ਮੈਂ ਦੇਖਦੀ ਹਾਂ ਪਰੇਡ ਦੇ ਵਿੱਚ ਵੀ ਜਾਂਦੇ ਸੀ, ਇਸ ਵਾਰ ਕੀ ਖਾਸ ਰਿਹਾ?
ਇਸ ਵਾਰ ਖਾਸ ਇਹ ਰਿਹਾ ਵੀ ਜਿਨ੍ਹਾਂ ਨੇ ਮੈਨੂੰ ਇਲੈਕਟ ਕਰਕੇ ਭੇਜਿਆ, ਸੋ ਮੈਨੂੰ ਮੌਕਾ ਮਿਲਿਆ, ਸਾਨੂੰ ਉਹਨਾਂ ਨੇ ਚੰਗੀ ਤਰ੍ਹਾਂ ਰਿਸੀਵ ਕੀਤਾ। ਬੇਸਿਕਲੀ ਵੈਗਨ ਦੇ ਉੱਤੇ ਬੈਠ ਕੇ ਅਸੀਂ ਪਰੇਡ ਦਾ ਇੰਜੋਏ ਕੀਤਾ ਤੇ ਬਹੁਤ ਹੀ ਵਧੀਆ ਲੱਗਿਆ Calgary ਸਕਾਈਵਿਊ ਨੂੰ ਰਿਪਰੈਜ਼ੈਂਟ ਕਰਨਾ।
ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੀ Calgary ਵਾਸੀ ਤੁਹਾਡੇ ਤੋਂ ਐਕਸਪੈਕਟ ਕਰ ਸਕਦੇ ਨੇ in terms of growth of Calgary?
ਮੈਂ ਉਹਨਾਂ ਦੀ ਆਵਾਜ਼ ਬਣ ਕੇ ਜਾਊਂਗਾ। ਜੋ ਵੀ ਇੱਥੇ ਇਸ਼ੂਸ ਨੇ, ਜੋ ਕੰਸਰਨਸ ਨੇ, ਉਹ ਮੈਨੂੰ ਪਤਾ ਨੇ, ਬਾਕੀ ਮੈਨੂੰ ਦੱਸ ਰਹੇ ਨੇ। That's what I will be. I'll be their voice and I'll be raising the voice. I'll be fighting for them in Ottawa.
Thank you so much.
Thank you.
ਤਾਂ ਇਹ ਅਮਨਪ੍ਰੀਤ ਸਿੰਘ ਗਿੱਲ, Calgary ਸਕਾਈਵਿਊ ਤੋਂ MP ਜੀ, ਤੇ Calgary ਦੇ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਜਿਹੜੀਆਂ ਪ੍ਰੋਬਲਮ ਸੀ ਉਹ ਉਹਨਾਂ ਨੂੰ ਦੂਰ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਨਗੇ।
Okay, now we got a Chantel. You want to come here?
ਤੇ ਚੈਸਟਰਮੇਅਰ ਤੋਂ ਐਮਐਲਏ ਸਾਡੇ ਨਾਲ ਨੇ। Hi, how are you?
I'm good. How are you doing this morning?
Yeah, we are good. Happy Stampede.
Yeah, it's a great time of year. It brings everyone together. We all get to test out our pancake flipping skills. Mine need a little work, but every year I get to come out and support all the great community events, and
I think by the end of the Stampede, you'll be pro in flipping pancakes.
that's the plan. <laughs>
<laughs> Okay, so how's Chestermere people doing?
Chestermere's really good. It's a really quickly growing community. In fact, the city's doing another census, the second one in just about 12 months, just to show the growth that we're experiencing. And so with that, comes some constraints on infrastructure, and that's really been my focus. Roads, schools, amenities, ensuring that the people of Chestermere have those there to support them. And we've had some great news, some great funding announcements for schools in Chestermere, as well as different funding projects for roads. One that people often ask me about is the intersection of Rainbow Road and Glenmore Trail. We have secured funding to expand and improve that intersection. These are really great announcements for Chestermere.
Yeah, when we talk about growth, South Asian community has been increased in every part of the city, and Chestermere is also a hub for the South Asian community. You've been to many ethnic events. How do you feel about it?
It's incredible to see the diversity. It's a vibrant, it's a growing community, and I absolutely love coming to the events and engaging with my neighbors.
Have you started understanding Punjabi already?
I know a couple words. There's always Sat Sri Akal ji.
Like?
So that's one that I need to work on. So you got to teach me a new word. <laughs> And then we...
Thank you so much. So you're going to say now ਧੰਨਵਾਦ.
ਧੰਨਵਾਦ.
That means thanks, everybody.
Yeah, <laughs> I know that one too.
<laughs> Thank you. Oh, you know, thank you so much. So ਇਹ ਚੈਸਟਰਮੇਅਰ ਤੋਂ ਐਮਐਲਏ ਜਿਨ੍ਹਾਂ ਨੇ ਕਿਹਾ ਕਿ ਪੰਜਾਬੀ ਸਿੱਖਣ ਦੀ ਕਹਿੰਦੇ ਹੁਣ ਹੌਲੀ ਹੌਲੀ ਕੋਸ਼ਿਸ਼ ਕਰ ਰਹੇ ਨੇ। Thank you so much for being with us.
<laughs> Happy Stampede.
Yeah.
No worries, I'll come back.
As I mentioned, this looks like one of the biggest that I've ever seen here as well. And what I love so much about Stampede is that it's all over the city, because everybody has a chance to take part. McAfee College has done amazing work in this community, not only building out the graduates of the future in healthcare, but they're expanding into all kinds of areas, into trades. They're expanding now out from Calgary, Edmonton, into the rural areas. And we are just so pleased to see the initiative that they're taking on reaching out to the community and supporting the jobs of the future. So I'm really happy that you were here. Make sure you enjoy some pancakes, as well as some of the hospitality, some of the great music. Matt Altheim, he does double duty too. He works for me as well, but I hear that he's just a fantastic country music singer, so I can't wait to hear him also. And again, just enjoy your Stampede, and let's give it a one big Yahoo, right? One, two, three, Yahoo!
Thank you. Thank you. We thank you.
Miss
How are you? Thank you.
Definitely.
We came away with some pancakes, but we want to take a few photos and show them as well. We are now going to turn it over to our Moment of Outlaw Dance. He's going to do some line dancing with my good friend Cooper. You probably know him. But I do also want to thank some of our other contributing partners. Obviously, we have our great partners at Mohawk College that's located here, and King's University. So thanks so much for coming. And we have some of our board governors here so from the thanks again to everybody for being here today.